ਸਭ ਤੋਂ ਪਹਿਲਾਂ ਮੀਡੀਆ ਵਾਲੇ ਭਰਾਵਾਂ ਦਾ ਤੁਹਾਡਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਕਾਫੀ ਵੱਡੀ ਗਿਣਤੀ ਦੇ ਵਿੱਚ ਅੱਜ ਇੱਥੇ ਹਾਜ਼ਰ ਹੋਏ ਹੋ ਸਾਡੀ ਅਹ, ਇਹ ਪ੍ਰੈਸ ਕਰਨ ਦੇ ਵਾਸਤੇ। ਅਹ, ਮੈਂ ਧੰਨਵਾਦੀ ਹਾਂ ਕਿ ਕੁਝ ਦਿਨ ਪਹਿਲਾਂ, ਜਿਵੇਂ ਤੁਹਾਨੂੰ ਪਤਾ ਹੈ ਕਿ ਅਹ, ਦੀਨਾਨਗਰ ਹਲਕੇ ਦੇ ਵਿੱਚ ਬਹੁਤ ਵੱਡੀ ਬਾੜ੍ਹ ਦਾ ਪ੍ਰਕੋਪ ਆਇਆ ਔਰ ਉਸ ਵੇਲੇ ਸਾਡੇ ਰਾਜ ਸਭਾ ਮੈਂਬਰ ਸਾਡੇ ਸਤਿਕਾਰਯੋਗ ਸ਼੍ਰੀ ਰਾਘਵ ਚੱਢਾ ਜੀ ਆਏ ਸਨ। ਸੋ ਉਹਨਾਂ ਦੇ ਨਾਲ ਅਟੈਚ ਨੇ ਇੱਕ ਸਕਰਨੀ ਪੇਂਟ ਵਾਲੇ ਔਰ ਸਕਰਨੀ ਪੇਂਟ ਇਹਨਾਂ ਦੀ ਜਿਹੜੀ ਟੀਮ ਹੈ, ਉਹ ਬੜੇ ਵੱਡੇ ਪੱਧਰ ਦੇ ਉੱਤੇ ਸਾਡੇ ਕੋਲ ਦਸ ਬਾਰਾਂ ਦਿਨ ਤੋਂ ਉੱਤੇ ਸਰਵੇ ਕਰ ਰਹੇ ਨੇ। ਇਹਨਾਂ ਨੇ ਸਾਡੇ ਹਲਕੇ ਦੇ ਵਿੱਚ ਕਰੀਬ ਅ, ਪੰਜਾਹ ਘਰਾਂ ਦੇ ਵਿੱਚ ਜਿੱਥੇ ਕਰੈਕਸ, ਜਿੱਥੇ ਨੀਹਾਂ ਬੈਠੀਆਂ ਜਾਂ ਜਿੱਥੇ ਮਤਲਬ ਕਾਫੀ ਘਰਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਰਿਪੇਅਰ ਕਰਕੇ ਔਰ ਉਹਨਾਂ ਨੂੰ ਰਹਿਣ ਦੇ ਯੋਗ ਘਰ ਬਣਾ ਕੇ, ਪੇਂਟ ਕਰਕੇ ਬਕਾਇਦਾ ਉਹ ਲੋਕਾਂ ਨੂੰ ਦੇਣਗੇ। ਸੋ ਮੇਰੇ ਹਲਕੇ ਦੇ ਵਾਸਤੇ ਕਿਉਂਕਿ ਬਹੁਤ ਵੱਡੀ ਇਹ ਵੱਡੀ ਹੈਲਪ ਕਰ ਰਹੇ ਨੇ, ਮਦਦ ਕਰ ਰਹੇ ਆ, ਉਹਨਾਂ ਲੋਕਾਂ ਦੀ ਮਦਦ ਕਰ ਰਹੇ ਨੇ ਜਿਨ੍ਹਾਂ ਨੇ ਪਾਣੀ ਦੇ ਵਿੱਚ ਬਹੁਤ ਕੁਝ ਝੱਲਿਆ। ਔਰ ਇਸ ਦੇ ਨਾਲ ਅ, ਕੁਝ ਘਰ, ਦਸ ਕੁ ਘਰ ਵੀ ਇਹ ਉਹਨਾਂ ਅ, ਸਰਕਾਰ ਨੇ ਕਾਫੀ ਵੱਡੇ ਪੱਧਰ ਦੇ ਉੱਤੇ ਅ, ਲੋਕਾਂ ਦੀ ਮਦਦ ਕੀਤੀ ਹੈ। ਈਵਨ then ਜਿਹੜੇ ਰਹਿ ਜਾਣਗੇ, ਉਹਨਾਂ ਵਿੱਚੋਂ ਦਸ ਘਰ ਜਿਹੜੇ ਨੇ ਉਹ ਅ, ਸਕਰਨੀ ਪੇਂਟ ਵਾਲੇ ਸ਼੍ਰੀ ਅਸ਼ੋਕ ਗੁਪਤਾ ਜੀ ਆਪ ਅ, ਇੱਥੇ ਖੁਦ ਆਏ ਨੇ, ਸੋ ਇਹਨਾਂ ਨੇ ਇਹ ਬਣਾ ਕੇ ਦੇਣਗੇ। ਇਸ ਤੋਂ ਇਲਾਵਾ ਇੱਕ ਇੱਕ ਦੋ ਸਕੂਲ ਦੀ ਵੀ ਗੱਲ ਹੋਈ ਹੈ ਕਿ ਵਧੀਆ ਸਕੂਲ ਦੀ ਬਿਲਡਿੰਗ, ਤੁਹਾਨੂੰ ਪਤਾ ਹੈ ਕਿ ਸਕੂਲ ਵੀ ਬਹੁਤ ਡੈਮੇਜ ਹੋਏ ਨੇ, ਕਿ ਸਕੂਲ ਨੂੰ ਵੀ ਉਹ ਸਾਰਾ ਪੇਂਟ ਵਗੈਰਾ ਕਰਕੇ ਦੇਣਗੇ। ਸੋ ਮੈਂ ਅ, ਸੁਕਰਨੀ ਪੇਂਟ ਦਾ ਬਹੁਤ ਬਹੁਤ ਦਿਲੋਂ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਇਸ ਗਰੀਬ ਹਲਕੇ ਦੇ ਵਿੱਚ ਲੋਕਾਂ ਦੀ ਬਾਂਹ ਫੜੀ ਹੈ ਔਰ ਅ, ਲੋਕ ਜਿਹੜੇ ਤਰਾਸਦੀ ਦੇ ਵਿੱਚ ਗੁਜ਼ਰੇ ਨੇ, ਉਹਨਾਂ ਦੀ ਮਦਦ ਕਰਨ ਵਾਸਤੇ ਅੱਗੇ ਆਏ ਨੇ। ਸੋ ਮੇਰੇ ਨਾਲ ਅਸ਼ੋਕ ਜੀ ਬੈਠੇ ਨੇ ਉਹ।
ਕਿਹੜੇ ਕਿਹੜੇ ਪਿੰਡਾਂ 'ਚ ਜਿਹੜੇ ਅੱਜ ਇਹ ਸਰਵਾ ਕੀਤਾ ਤੁਸੀਂ, ਜਿਨ੍ਹਾਂ 'ਚ ਕੰਮ ਸ਼ੁਰੂ ਕਰ ਰਹੇ ਹੋ?
ਇਹ ਹਾਂ, ਅ, ਜਿਵੇਂ ਮਕੌੜਾ ਹੈ, ਨਾਭਾ ਦਾਸ ਕਲੋਨੀ ਹੈ, ਇਹ ਝਬਕਰਾ ਹੈ, ਸੋ ਆਹ ਚਾਰ ਪੰਜ ਕੁ ਪਿੰਡ ਨੇ ਜਿਨ੍ਹਾਂ ਦੇ ਵਿੱਚ ਅ, ਰਾਏਪੁਰ।
ਕਿੰਨੇ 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 ਘਰਾਂ ਵਾਸਤੇ ਕੰਮ ਕਰਨਗੇ ਜੀ ਇਹ?
ਇਹ ਪੰਜਾਹ ਘਰ ਬਿਲਕੁਲ ਤਿਆਰ ਕਰਕੇ ਦੇਣਗੇ ਜੀ।
ਇਹ ਲਿਸਟ ਜਿਹੜੀ ਹੈ ਜੀ ਪ੍ਰਸ਼ਾਸਨ ਦੇ ਵੱਲੋਂ ਜਿਹੜੀ ਇਸ਼ੂ ਕੀਤੀ ਜਾਏਗੀ ਕਿ ਚਾਹੇ ਇਹਨਾਂ ਆਪ ਖੁਦ ਸਰਵਾ ਕੀਤਾ ਪਿੰਡਾਂ ਦਾ?
ਇਹਨਾਂ ਨੇ ਖੁਦ ਸਰਵੇ ਕੀਤਾ, ਸਾਡੀ ਸਾਡੇ ਕੋਲ ਆਏ, ਅਸੀਂ ਸਾਡੀ ਇਹਨਾਂ ਦੀ ਅਸੀਂ ਇਹਨਾਂ ਦੀ ਮਦਦ ਕੀਤੀ ਔਰ ਜਿਹੜੇ ਘਰ, ਕਿਉਂਕਿ ਅਸੀਂ ਹਰ ਘਰ ਘਰ ਵਿੱਚ ਗਏ ਸੀ ਔਰ ਜਦੋਂ ਘਰ ਘਰ ਚ ਗਏ, ਮੈਂ ਦੇਖ ਕੇ ਆਇਆ ਔਰ ਫਿਰ ਇਹਨਾਂ ਨੂੰ ਅਸੀਂ ਲਿਸਟ ਪ੍ਰੋਵਾਈਡ ਕੀਤੀ, ਸਾਡੀ ਟੀਮ ਵੀ ਨਾਲ ਗਈ ਔਰ ਇਹਨਾਂ ਨੇ ਖੁਦ ਫਿਰ ਸਰਵੇ ਕਰਕੇ ਉਹ ਡਿਸਾਈਡ ਕੀਤਾ ਕਿ ਘਰ ਡੈਮੇਜ ਜ਼ਿਆਦਾ ਹੋਏ ਨੇ, ਅਸੀਂ ਇਹਨਾਂ ਤੇ ਕੰਮ ਕਰਾਂਗੇ।
ਆਉਣ ਵਾਲੇ ਕਿੰਨੇ ਦਿਨਾਂ 'ਚ ਹੋ ਜਾਣਗੇ ਰੈਡੀ ਜਿਹੜੇ?
ਬਸ ਇਹ ਤੇ ਇੰਨੇ ਫਾਸਟ ਕੰਮ ਕਰ ਰਹੇ ਨੇ, ਇਹਨਾਂ ਦਾ ਸਾਰਾ ਸਮਾਨ ਆ ਚੁੱਕਾ, ਪੇਂਟ, ਪੁੱਟੀ, ਉਹ ਜਿਹੜਾ ਆਪਣੇ ਵ- ਜਿਹੜਾ ਲੀਕੇਜ ਵਾਟਰਪ੍ਰੂਫ ਜਿਹੜਾ ਛੱਤਾਂ ਤੇ ਲਗਾਉਂਦੇ ਨੇ ਤੇ ਲੀਕ ਨਾ ਹੋਵੇ ਛੱਤ, ਉਹ ਵੀ ਸਮਾਨ ਸਾਰਾ ਆ ਚੁੱਕਾ ਹੈ। ਦੀਵਾਲੀ ਤੋਂ ਪਹਿਲਾਂ ਪਹਿਲਾਂ ਕੋਸ਼ਿਸ਼ ਕਰਕੇ ਘਰ ਉਹਨਾਂ ਦੇ ਹਵਾਲੇ ਪੇਂਟ ਕਰਕੇ ਉਹਨਾਂ ਦੇ ਹਵਾਲੇ ਕਰਕੇ ਜਾਵਾਂਗੇ ਔਰ ਜਾਣਗੇ। ਔਰ ਲੇਬਰ ਥੋੜੀ ਜਿਹੀ ਦਿੱਕਤ ਜ਼ਰੂਰ ਆਈ ਹੈ, ਕਿਉਂਕਿ ਇੰਨੇ ਘਰਾਂ ਵਿੱਚ ਜਿਹੜੀ ਪੇਂਟ ਵਾਲੀ ਲੇਬਰ ਹੈ ਉਹ ਥੋੜੀ ਡਿਫਿਕਲਟੀ ਆ ਰਹੀ ਹੈ। ਈਵਨ then ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਨੂੰ ਲੇਬਰ ਲੱਭ ਕੇ ਦਈਏ ਔਰ ਜਲਦੀ ਤੋਂ ਜਲਦੀ ਉਹਨਾਂ ਦੇ ਘਰ ਜਿਹੜੇ ਤਿਆਰ ਕਰਕੇ ਦੇਈਏ।
Thank you.
नमस्कार, मेरा नाम अशोक गुप्ता है। मैं मैनेजिंग डायरेक्टर हूँ सकरनी ग्रुप में। सकरनी ग्रुप इंडिया का एक लीडिंग ब्रांड है कंस्ट्रक्शन इंडस्ट्री के अंदर। ये कंपनी बहुत सारे प्रोडक्ट बनाते हैं बिल्डिंग इंडस्ट्री के में। और इस बार नो डाउट हिंदुस्तान के कोने कोने में बहुत ज़्यादा बारिश का प्रकोप रहा है और काफ़ी तकलीफ़ का सामना करना पड़ा, लेकिन पंजाब को ये ज़्यादा ही तकलीफ हो पाई है। और मैं देख पा रहा हूँ कि हालांकि पंजाब अपने आप के अंदर सक्षम है, पंजाब के लोग काफ़ी दिलेर हैं और अब काफ़ी मजबूत हैं, लेकिन नो डाउट इसमें कोई शक नहीं कि इस बार जिस तरह से बारिश हुई है और जिस तरीके से लोगों को चैलेंज और तकलीफ देखनी पड़ी है और जिसकी वजह से बहुत बड़ी तकलीफ है, मतलब पानी जो है ज़रूरत से ज़्यादा बढ़ गया है, बहुत सारे पशुओं को दिक्कत हो गई है, मकान ढह गए हैं और बहुत सारी तकलीफ़ें रही हैं। मकान जो छोटा साइज़ था जिन लोगों का, वो घर तबाह हो गए हैं। और नो डाउट इस बार जो सरकार ने भी बहुत बड़ा कोऑपरेट किया हर घर को ठीक कराने के लिए। बहुत सारी एन जी ओ आई, एन जी ओ ने भी आगे बढ़ चढ़ के इसमें काम किया और यहाँ के जो लोकल जितने भी लोग हैं उन लोगों ने भी इस चीज़ को, सिचुएशन को संभालने के लिए, देखिए कहावत है कि भाई नेचर के आगे तो किसी का नहीं चलता, तो ये हमारा जो है सकरनी ग्रुप इस इंडस्ट्री में काफ़ी लंबे समय से काम करते हैं। मुझे तकरीबन पैंतालीस साल हो गए हैं इस इंडस्ट्री के अंदर। तो ये देख पाए हैं कि बाज़ार के अंदर एक अच्छा प्रोडक्ट ही जो है कस्टमर पसंद करता है। और हमारा जो है रुद्र जो एन जी ओ है, ठीक है, उनके साथ मिलके हम लोग दिल्ली में काफ़ी समय से काम कर रहे हैं, बहुत सारी सोशल एक्टिविटी कर रहे हैं। तो कंपनी ने डिसीजन लिया है कि जो लोग फाइनेंशियल कमज़ोर है, कुछ घर को हमने अडॉप्ट करने की बात किया है, उन घर को दोबारा से रिपेयर, उनको री रिकन्स्ट्रक्शन की अगर मैं बातचीत करूँ तो दोबारा से करने का हम लोगों ने डिसीजन लिया है। जो लोग आर्थिक स्थिति पर ज़्यादा तकलीफ में हैं, जिन लोगों पे फाइनेंस पोजीशन बहुत ज़्यादा डाउन है, तो उनको दोबारा से जो है उनके घरों को हम एक नए तरीके से डिजाइन करके देंगे और जिसकी वजह से वो अपने अपनी लाइफ को अपनी दोबारा से जो है उस लेवल पे अपने दिनचर्या में आ पाए। Thank you, धन्यवाद।
ਧੰਨਵਾਦ।
ਸਰ, ਕਿੰਨਾ ਖਰਚਾ ਆ ਜਾਏਗਾ ਤੁਹਾਡੀ?